ਤੁਮਰਾ ਖੁਸ਼ੀ ਕਰੈ ਨਿਤ ਜੀਉ। ਪਨੀਆਂ ਚਾਦਨ ਨੀਕਾ, ਅਨਾਜ ਮੰਗਉ ਸਤ ਸੀਕਾ। ਗਉ ਭੈਸ ਮੰਗਉ ਲਾਵੇਰੀ, ਇਕ ਤਾਜਨ ਤੁਰੇ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੇ। ਗਉ ਭੈਸ ਮੰਗਉ ਲਾਵੇਰੀ, ਇਕ ਤਾਜਨ ਤੁਰੇ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਅੰਦਰ ਸੁਭਾਈਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਕਿਰਪਾ ਰਹਿਮਤ ਸਦਕਾ ਪੋਹ ਮਹੀਨੇ ਦੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ, ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ, ਹਰ ਸਾਲ ਦੀ ਤਰ੍ਹਾਂ ਜੋ ਸਤਿਗੁਰਾਂ ਦੀ ਪਾਵਨ ਬਾਣੀ ਦੇ ਪ੍ਰਵਾਹ ਸੰਗਤਾਂ ਦੇ ਵਿੱਚ ਬੜੇ ਚਾਵਾਂ ਤੇ ਹੁਲਾਰਾਂ ਦੇ ਨਾਲ ਚਲਾਏ ਜਾਂਦੇ ਹਨ, ਤਿਸੇ ਦੇ ਮੁਤਾਬਕ ਅੱਜ ਆਪ ਜੀ ਦੇ ਨਗਰ ਜਮਾਲਪੁਰ ਵਿਖੇ ਗੁਰੂ ਘਰ ਦੇ ਅੰਦਰ ਆਪ ਜੀ ਨੇ ਜਥੇ ਨੇ, ਬੀਬੀਆਂ ਦੇ ਜਥੇ ਨੇ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ, ਹੋਰ ਇਲਾਹੀ ਬਾਣੀ ਦੇ ਜਾਪ ਆਪ ਜੀ ਨੇ ਕੀਤੇ। ਸੋ ਆਓ ਸਾਧ ਸੰਗਤ ਜੀ, ਕੁਝ ਕੁ ਸਮਾਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕੌਤਕਾਂ ਨੂੰ ਆਪਾਂ ਵਿਚਾਰਨ ਦਾ ਯਤਨ ਕਰੀਏ।
ਦਰਅਸਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਆਪਣੇ ਇਲਾਕੇ ਦੇ ਅੰਦਰ ਜੋ ਬੱਲੜਵਾਲ ਹਰ ਸਾਲ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਤਿਨਾਂ ਦੇ ਸਮੂਹ ਜਥੇ ਵੱਲੋਂ ਬੱਲੜਵਾਲ ਦੇ ਨੌਜਵਾਨਾਂ ਵੱਲੋਂ ਮਿਲ ਕੇ ਸਾਹਿਬਜ਼ਾਦਿਆਂ ਦੀ ਯਾਦ ਦਾ ਸਮਾਗਮ ਮਨਾਇਆ ਜਾਂਦਾ ਹੈ। ਤਿਸੇ ਦੇ ਮੁਤਾਬਕ ਇਸ ਸਾਲ ਵਿੱਚ ਵੀ ਛੱਬੀ ਤਰੀਕ ਨੂੰ ਤਿਨਾਂ ਦੀ ਯਾਦ ਵਿੱਚ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਸਮਾਗਮ ਮਨਾਏ ਜਾਣੇ ਹਨ। ਉਹਨਾਂ ਸਮਾਗਮਾਂ ਦਾ ਸੁਨੇਹਾ ਦੇਣ ਵਾਸਤੇ ਹਰ ਸਾਲ ਕਥਾ ਰਾਹੀਂ ਸੰਗਤਾਂ ਨੂੰ ਬੇਨਤੀ ਕਰਨ ਵਾਸਤੇ ਪਹੁੰਚਦੇ ਹਾਂ। ਅੱਜ ਦਾ ਵੀ ਦਿਨ ਬਣਿਆ। ਗੁਰੂ ਖਾਲਸਾ ਜੀ, ਇਸ ਸਮੇਂ ਦੀ ਲੋੜ ਹੈ। ਇਸ ਸਾਲ ਦੇ ਵਿੱਚ ਚੌਵੀ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦਿਆਂ ਦਸਤਾਰ ਮੁਕਾਬਲੇ ਬੱਚਿਆਂ ਦੇ, ਗੁਰਬਾਣੀ ਕੰਠ ਮੁਕਾਬਲੇ ਬੱਚਿਆਂ ਦੇ ਅਤੇ ਛੱਬੀ ਨੂੰ ਸਮਾਗਮ ਹੋਵੇਗਾ। ਆਪਾਂ ਯਤਨ ਕਰਨਾ ਵੱਧ ਤੋਂ ਵੱਧ ਬੱਚਿਆਂ ਨੂੰ ਉੱਥੇ ਲੈ ਕੇ ਪਹੁੰਚ ਕੇ ਤੇ ਲਾਹਾ ਪ੍ਰਾਪਤ ਕਰੀਏ। ਜਿਸ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦਾਂ ਨੂੰ, ਉਹਨਾਂ ਦੇ ਫਰਜ਼ੰਦਾਂ ਨੂੰ ਅਤੇ ਮਾਤਾ ਜੀ ਨੂੰ ਯਾਦ ਕਰਦੇ ਹਾਂ, ਤਿਨਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਮਾ ਹਰੇਕ ਧਰਮ ਦੇ ਵਿਦਵਾਨ ਨੇ ਕੀਤੀ ਹੈ। ਕਿਸੇ ਨੇ ਕਿਸੇ ਮੁਤਾਬਕ, ਕਿਸੇ ਨੇ ਕਿਸੇ ਮੁਤਾਬਕ, ਕਿਸੇ ਨੇ ਥੋੜ੍ਹੀ ਮਹਿਮਾ ਕੀਤੀ, ਕਿਸੇ ਨੇ ਬਹੁਤੀ ਕੀਤੀ, ਪਰ ਸਤਿਗੁਰੂ ਜੀ ਦੀ ਵਡਿਆਈ ਕੀਤੀ ਬਹੁਤ ਵਿਦਵਾਨਾਂ ਨੇ, ਦੂਸਰੇ ਧਰਮ ਦੇ ਲੋਕਾਂ ਨੇ ਵੀ ਕੀਤੀ ਹੈ। ਸਿੱਖ ਧਰਮ ਦੇ ਅੰਦਰ ਬਹੁਤ ਕਵੀ ਹਨ ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੀ ਮਹਿਮਾ ਕਰਦਿਆਂ ਬੇਅੰਤ ਕਵਿਤਾਵਾਂ ਲਿਖੀਆਂ, ਇਤਿਹਾਸ ਲਿਖੇ। ਕਵੀਆਂ ਨੇ ਅਨੇਕ ਪ੍ਰਕਾਰ ਦੀਆਂ ਰਚਨਾਵਾਂ ਦੇ ਵਿੱਚ ਗੁਰੂ ਜੀ ਦੀ ਮਹਿਮਾ ਗਾਈ। ਤਿਨਾਂ ਦੇ ਵਿੱਚੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਰਹਿਣ ਵਾਲੇ ਸਿੱਖ ਜਿਹੜੇ ਸਦਾ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਿਆ ਕਰਦੇ। ਇਤਿਹਾਸ ਜ਼ਿਕਰ ਆਉਂਦਾ ਹੈ ਕਿ ਤਿਨਾਂ ਗੁਰਮੁਖਾਂ ਨੇ ਜਦੋਂ ਵੀ ਬੈਠਦੇ ਸਨ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਿਹਰੇ ਵੱਲ ਨੂੰ ਆਪਣਾ ਮੁਖ ਕਰਕੇ ਬੈਠਦੇ ਤੇ ਦਰਸ਼ਨ ਕਰਦੇ ਰਹਿੰਦੇ।
ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ, ਆਪਣੀ ਰਚਨਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੋਭਾ, ਉਪਮਾ, ਵਡਿਆਈ ਕਰਦਿਆਂ ਬੜਾ ਕੁਝ ਲਿਖਿਆ ਹੈ। ਉਹਨਾਂ ਨੇ ਇਹ ਦਰਸਾਇਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕੌਣ ਹਨ। ਕਵੀ ਜਨ ਕਹਿੰਦੇ ਨੇ, ਮੈਂ ਲਿਖਿਆ ਤੇ ਜ਼ਰੂਰ ਹੈ, ਗਾਇਆ ਵੀ ਜ਼ਰੂਰ ਹੈ, ਪਰ ਮੈਂ ਸਤਿਗੁਰੂ ਜੀ ਦਾ ਅੰਤ ਨਹੀਂ ਪਾ ਸਕਿਆ। ਕੇਵਲ ਆਪਣੀ ਰਚਨਾ ਨੂੰ ਪਵਿੱਤਰ ਕਰਨ ਵਾਸਤੇ, ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਗੁਰੂ ਜੀ ਦਾ ਜਸ ਲਿਖਿਆ ਤੇ ਗਾਇਆ ਹੈ।